ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਕ ਸੱਚੀ ਸੁੱਚੀ ਕਹਾਣੀ ਦੱਸਣ ਲੱਗਿਆ ਮੈਂ ਅੱਜ ਦੇ ਮਾਈ ਬਾਪ ਦੀ ਹੱਡ ਬੀਤੀ। ਅੱਜ ਕੱਲ ਨੂੰਹਾਂ ਪੁੱਤਰ ਆਪਣੇ ਮਾਤਾ ਪਿਤਾ ਨਾਲ ਕਿਹੇ ਜਿਹੇ ਵਿਵਹਾਰ ਕਰਦੇ ਨੇ, ਉਹ ਦੱਸਣ ਲੱਗੇ ਆ। ਇੱਕ ਮਾਈ ਬਾਪ ਦੇ ਇੱਕ ਲੜਕੀ ਹੁੰਦੀ ਹੈ ਤੇ ਦੋ ਪੁੱਤ ਹੁੰਦੇ ਨੇ। ਤਿੰਨੇ ਬੱਚੇ ਵਿਆਹੀ ਜਾਂਦੇ ਨੇ। ਲੜਕੀ ਵਿਆਹ ਕਰਵਾ ਕੇ ਸਹੁਰੇ ਘਰੇ ਚਲੀ ਜਾਂਦੀ ਹੈ, ਤਾਂ ਪੁੱਤਰ ਵਿਆਹੇ ਜਾਂਦੇ ਨੇ। ਦੋਨੇ ਪੁੱਤਰਾਂ ਦੇ ਘਰਾਂ ਆਲੀਆਂ ਆ ਜਾਂਦੀਆਂ ਨੇ, ਪਰ ਮਾਈ ਬਾਪ ਦੀ ਸੇਵਾ ਕਰਨ ਵਾਲੀਆਂ ਨਹੀਂ। ਉਹਨਾਂ ਨੂੰ ਇਹ ਵੀ ਨਹੀਂ ਪਤਾ ਜੇ ਅੱਜ ਅਸੀਂ ਸਾਡੇ ਸੱਸ ਸਹੁਰੇ ਨਾਲ ਇਹ ਕਰਾਂਗੇ ਤੇ ਸਾਡੇ ਮਾਂ ਬਾਪ ਨਾਲ ਵੀ ਜਿਹੜੀਆਂ ਸਾਡੀਆਂ ਭਰਜਾਈਆਂ ਹੋਣਗੀਆਂ, ਉਹ ਕਰਨਗੀਆਂ। ਤਾਂ ਇੱਕ ਦਿਨ ਦੋਨੇ ਨੂੰਹਾਂ ਨੇ ਮਹੀਨਾ ਬੱਝਿਆ ਹੋਇਆ ਸੀ ਵੀ ਇੱਕ ਮਹੀਨਾ ਤੁਸੀਂ ਰੱਖੋ ਪਾਪਾ ਵੀ ਨਹੀਂ, ਬਾਪੂ ਵੀ ਨਹੀਂ, ਬੁੜੇ ਨੂੰ। ਦੂਜੀ ਕਹਿੰਦੀ, ਇੱਕ ਮਹੀਨਾ ਅਸੀਂ ਰੱਖਾਂਗੇ ਬੁੜੇ ਨੂੰ। ਪੁੱਤ ਅੱਖ 'ਚ ਪਾਏ ਨਹੀਂ ਰੜਕਦੇ, ਜਿਵੇਂ ਕਹਿੰਦੀਆਂ ਨੇ ਉਵੇਂ ਜੁਕਰੀ ਉਹ ਕਰਦੇ ਨੇ। ਤਾਂ ਇੱਕ ਦਿਨ ਇੱਕ ਦਾ ਮਹੀਨਾ ਪੂਰਾ ਹੋ ਗਿਆ, ਤਾਂ ਦੂਜੀ ਨੂੰ ਕੋਲੇ ਖੜਾ ਕੇ ਕਹਿੰਦੀ, ਭਾਈ ਅੱਜ ਭੈਣੇ ਸਾਡਾ ਮਹੀਨਾ ਪੂਰਾ ਹੋ ਜੂ, ਤੜਕੇ ਬੁੜੇ ਦੀ ਰੋਟੀ ਤੈਂ ਬਣਾਉਣੀ ਐ। ਤਾਂ ਦੂਜੀ ਕਹਿੰਦੀ, ਠੀਕ ਐ। ਇਹ ਪਤਾ ਨਹੀਂ ਕਿੱਦੇ ਮਰੂਗਾ ਬੁੜਾ, ਸੱਸ ਤਾਂ ਵਧੀਆ ਹੋ ਗਿਆ ਮਰ ਗਈ, ਹੁਣ ਇਹਦਾ ਪਤਾ ਨਹੀਂ ਕਿੱਦੇ ਕਲਿਆਣ ਹੋਊਗਾ। ਇਹ ਗੱਲ ਨੂੰ ਜਦੋਂ ਇਹ ਗੱਲਾਂ ਕਰ ਰਹੀਆਂ ਤੀਆਂ, ਬੁੜਾ ਓਹਲੇ ਖੜ ਕੇ ਵੇਖ ਰਿਹਾ ਸੀ, ਸੁਣ ਰਿਹਾ ਸੀ। ਉਸ ਅਕਾਲ ਪੁਰਖ ਪਾਸ ਨੂੰ ਕਹਿ ਰਿਹਾ ਸੀ ਵੀ ਐਡੀ ਮਾੜੀ ਕਿਸਮਤ ਮੇਰੀ, ਘਰ ਵਾਲੀ ਚਲੀ ਗਈ, ਧੀ ਵਿਆਹ ਕਰਵਾ ਕੇ ਚਲੀ ਗਈ, ਤਾਂ ਨੂੰਹਾਂ ਮੇਰੇ ਨਾਲ ਆਹ ਹਾਲ ਕਰਦੀਆਂ ਨੇ। ਮੈਂ ਤਾਂ ਪੁੱਤਾਂ ਵਾਸਤੇ ਬਹੁਤ ਕੁਝ ਕੀਤਾ ਸੀ, ਦਿਹਾੜੀ ਕਰਕੇ। ਜਦੋਂ ਇਹ ਗੱਲਾਂ ਸੁਣੀਆਂ, ਬਜ਼ੁਰਗ ਨੇ ਸੁਣੀਆਂ, ਤਾਂ ਦੂਸਰੇ ਦਿਨ ਉਦਾਸੀ ਦੇ ਨਾਲ ਉਦਾਸ ਹੋ ਕੇ ਆਪਣੀ ਕੁੜੀ ਕੋਲੇ ਚਲਿਆ ਜਾਂਦਾ। ਆਪਣੀ ਕੁੜੀ ਨੂੰ ਜਾ ਕੇ ਦੱਸਦਾ ਹੈ, ਪੁੱਤ ਮੇਰੇ ਨਾਲ ਐਂ ਕੀਤੀ ਕੱਲ੍ਹ ਤੇਰੀਆਂ ਭਰਜਾਈਆਂ ਨੇ। ਇੱਕ ਦਾ ਮਹੀਨਾ ਪੂਰਾ ਹੋਣ ਵਾਲਾ ਸੀ, ਦੂਜੀ ਨੂੰ ਕਹਿੰਦੀ ਵੀ ਤੜਕੇ ਮਹੀਨਾ ਪੂਰਾ ਹੋ ਜੂ, ਕੱਲ੍ਹ ਨੂੰ ਬੁੜੇ ਦੀ ਰੋਟੀ ਤੈਂ ਬਣਾਉਣੀ ਹੈ। ਤਾਂ ਮੈਂ ਇਹ ਗੱਲਾਂ ਸੁਣੀਆਂ, ਤਾਂ ਫਿਰ ਇਹ ਗੱਲ ਸੁਣ ਕੇ ਮੈਂ ਵੱਡੀ ਬਹੂ ਨੂੰ ਆਖਿਆ, ਭਾਈ ਮੈਨੂੰ ਅੱਜ ਰੋਟੀ ਕਿਉਂ ਨਹੀਂ ਫੜਾਈ? 3 ਵੱਜ ਗਏ ਨੇ ਦਿਨ ਦੇ। ਤਾਂ ਬਹੂ ਗੁੱਸੇ ਦੇ ਨਾਲ ਕਹਿਣ ਲੱਗੀ, ਰੋਟੀ ਮੰਗ ਕੇ ਲਿਆ ਕਰ, ਜਦੋਂ ਮੰਗੇਗਾ ਰੋਟੀ ਫੇਰ ਮਿਲੂਗੀ। ਚੁੱਪ ਕਰ ਗਿਆ, ਵੈਰਾਗ ਦੇ ਵਿੱਚ ਆ।
ਫਿਰ ਆਪਣੀ ਕੁੜੀ ਕੋਲੇ ਚਲਿਆ ਗਿਆ। ਕੁੜੀ ਨੂੰ ਜਾ ਕੇ ਸਾਰੀ ਹੱਡ ਬੀਤੀ ਦੱਸਦਾ ਹੈ। ਕੁੜੀ ਮੋਟੇ-ਮੋਟੇ ਅੱਥਰੂ ਅੱਖਾਂ ਦੇ ਵਿੱਚੋਂ ਬਹਾ ਲੈਂਦੀ ਹੈ ਦੁਨੀਆ ਬਾਰੇ, ਤਾਂ ਬੜਾ ਦੁੱਖ ਮੰਨਦੀ ਹੈ। ਤਾਂ ਰਾਤ ਬਤੀਤ ਹੋਈ, ਸਵੇਰ ਨੂੰ ਆਪਣੀ ਲੜਕੀ ਨੂੰ ਕਹਿੰਦਾ, ਪੁੱਤ, ਮੇਰੀ ਜਾਨ ਸੌਖੀ ਹੋ ਜੂਗੀ ਜੇ ਮੈਂ ਇੱਕ ਡਰਾਮਾ ਖੇਡ ਲਾਂ। ਮੈਂ ਤੇਰੇ ਨਾਲ ਝੂਠਾ ਮੂਠਾ ਘਰ ਵੀ ਲਿਖਾ ਦੇਣਾ, ਜ਼ਮੀਨ ਵੀ ਲਿਖਾ ਦੇਣਾ। ਕੁੜੀ ਨੇ ਹੱਥ ਬੰਨ੍ਹ ਕੇ ਆਖਿਆ, ਬਾਪੂ, ਮੇਰੇ ਦੋ ਭਰਾ ਨੇ, ਮੇਰੇ ਨਾਲ ਟੁੱਟ ਜਾਣਗੇ। ਮੈਂ ਟੁੱਟਣ ਨਹੀਂ ਦਿੰਦਾ ਪੁੱਤ, ਇਹ ਤਾਂ ਆਪਾਂ ਇੱਕ ਉਹਨਾਂ ਨੂੰ ਮੱਤ ਦੇਣੀ ਹੈ। ਮੈਂ ਕਹਿ ਦੂੰ ਸਾਰਾ ਕੁਝ ਆਪਣੀ ਮੈਂ ਲੜਕੀ ਦੇ ਨਾਂ ਕਰਾਤਾ, ਉਹਨੇ ਮੈਥੋਂ ਮੰਗ ਲਿਆ, ਮੈਂ ਗਿਆ ਸੀ, ਬਾਪੂ ਮੇਰੇ ਨਾਂ ਜ਼ਮੀਨ ਕਰਾ ਦੇ, ਤਾਂ ਮੈਂ ਜ਼ਮੀਨ ਉਹਦੇ ਨਾਂ ਕਰਾਤੀ। ਤਾਂ ਭਾਈ ਪਿੱਛੋਂ ਪੈ ਗਏ, ਕਹਿੰਦੇ ਜ਼ਮੀਨ ਤਾਂ ਪੁੱਤਾਂ ਦੀ ਹੁੰਦੀ ਹੈ, ਪੁੱਤਾਂ ਨੇ ਮੰਗੀ ਨਹੀਂ ਮੈਥੋਂ ਜ਼ਮੀਨ, ਕੁੜੀ ਨੇ ਮੰਗ ਲਈ, ਮੈਂ ਕੁੜੀ ਦੇ ਨਾਂ ਲਿਖਾਤੀ। ਤੂੰ ਇਹ ਕੀ ਕੀਤਾ? ਤੈਂ ਮੈਨੂੰ ਪੁੱਤ ਪਰਸੋਂ ਆਖਿਆ ਨਹੀਂ ਚੌਥੇ ਵੀ ਰੋਟੀ ਮੰਗੇਗਾ ਤਾਂ ਮਿਲੂਗੀ? ਫਿਰ ਜਦੋਂ ਚੀਜ਼ ਹੀ ਮੰਗੇ ਤੋਂ ਮਿਲਦੀ ਹੈ, ਤੁਸੀਂ ਮੈਥੋਂ ਮੰਗ ਲੈਣੀ ਸੀ ਜ਼ਮੀਨ, ਮੈਂ ਤੁਹਾਡੇ ਨਾਂ ਕਰਾ ਦਿੰਦਾ, ਤੁਸੀਂ ਤਾਂ ਮੰਗੀ ਨਹੀਂ, ਨਾ ਘਰ ਮੰਗਿਆ। ਇਹ ਗੱਲ ਸੁਣ ਕੇ ਬੜੀਆਂ ਕਫੇ ਹੋਈਆਂ ਦੋਨੋਂ। ਤਾਂ ਸ਼ਾਮ ਨੂੰ ਮੁੰਡੇ ਆਏ, ਵਿਚਾਰ ਕੀਤੀ। ਵਿਚਾਰਾਂ ਦੇ ਵਿੱਚ ਗੁੱਸੇ ਨਾਲ ਬਜ਼ੁਰਗਾਂ ਨੂੰ ਕੀ ਕਹਿ ਰਹੇ ਨੇ? ਕਹਿੰਦੇ ਨੇ ਸੱਸ ਮਰ ਗਈ, ਬਹੁਤ ਵਧੀਆ ਹੋ ਗਿਆ, ਇਹ ਪਤਾ ਨਹੀਂ ਕਿੱਦੇ ਮਰੂਗਾ, ਬੜਾ ਤੰਗ ਕਰਦਾ ਬਜ਼ੁਰਗ। ਵੱਡਾ ਮੁੰਡਾ ਕਹਿੰਦਾ, ਅੱਜ ਆਪਾਂ ਬਾਪੂ ਨਾਲ ਇਹ ਕਰਦੇ ਆਂ ਤਾਂ ਕੱਲ ਨੂੰ ਆਪਣੇ ਬੱਚੇ ਆਪਣੇ ਨਾਲ ਲਾਜ਼ਮੀ ਕਰਨਗੇ। ਇਹ ਗੱਲ ਸੁਣ ਕੇ ਭਾਈ ਜਦੋਂ ਇਹ ਗੱਲ ਹੋਈ, ਮੁੰਡਿਆਂ ਨੇ ਕਿਹਾ ਬਜ਼ੁਰਗ ਨੂੰ, ਕਹਿੰਦੇ ਬਾਪੂ ਤੂੰ ਇਹ ਕੀ ਕੀਤਾ ਅੱਜ? ਭਾਈ ਤੁਸੀਂ ਮੈਨੂੰ ਇਹ ਕੀ ਕੀਤਾ ਪੁੱਛਿਆ ਕਦੇ? ਮੇਰਾ ਹਾਲ ਚਾਲ ਪੁੱਛਿਆ ਵੀ ਤੈਨੂੰ ਤੇਰੀਆਂ ਨੂੰਹਾਂ ਰੋਟੀ ਟੁੱਕ ਟਾਈਮ ਨਾਲ ਦਿੰਦੀਆਂ ਨੇ ਜਾਂ ਕੀ ਕਰਦੀਆਂ ਨੇ ਕਿ ਨਹੀਂ ਕਰਦੀਆਂ? ਮੈਂ ਗੱਲੀਂ ਬਾਤੀਂ ਤੁਹਾਨੂੰ ਕਿੰਨੀ ਵਾਰ ਕਿਹਾ, ਅੱਜ ਤੁਹਾਨੂੰ ਇਸ ਗੱਲ ਦਾ ਪਤਾ ਲੱਗ ਗਿਆ ਵੀ ਸਾਡੀ ਭੈਣ ਦੇ ਨਾਂ ਜ਼ਮੀਨ ਲਵਾਤੀ, ਤੇ ਅੱਜ ਤੁਸੀਂ ਮੇਰਾ ਹਾਲ ਪੁੱਛਣ ਲੱਗ ਗਏ। ਤਾਂ ਸਾਧ ਸੰਗਤ ਜੀ, ਚਾਰੇ ਇਕੱਠੇ ਹੋ ਕੇ ਬਹਿ ਗਏ। ਇਕੱਠੇ ਹੋ ਕੇ ਬਹਿ ਕੇ ਪਿੰਡ 'ਚ ਦੋ ਬੰਦੇ ਬੁਲਾਏ। ਬੰਦੇ ਬੁਲਾਉਣ ਤੇ ਉਹਨਾਂ ਨੇ ਹੀਰਖੇ ਨਾਲ ਤਾਂ ਬੰਦੇ ਬੁਲਾਏ, ਤਾਂ ਬਜ਼ੁਰਗਾਂ ਨੇ ਆਖਿਆ, ਭਾਈ ਇਹ ਤਾਂ ਮੇਰਾ ਡਰਾਮਾ ਸੀ, ਮੇਰੀ ਧੀ ਦਾ ਡਰਾਮਾ ਸੀ, ਸਾਰਾ ਕੁਝ ਇਹਨਾਂ ਦਾ ਹੈ। ਮੇਰੀਆਂ ਨੂੰਹਾਂ ਨੂੰ ਪੁੱਛੋ ਵੀ ਮੇਰੇ ਨਾਲ ਕਿਹੋ ਜਿਹਾ ਵਿਵਹਾਰ ਕਰਦੀਆਂ ਨੇ। ਪੰਚਾਇਤ ਦੇ ਵਿੱਚ ਖੜ ਕੇ ਚਾਰਾਂ ਜਣਿਆਂ ਨੇ ਕਸਮਾਂ ਖਾਧੀਆਂ ਵੀ ਬਾਪੂ, ਰੋਟੀ ਪਾਣੀ ਤੈਨੂੰ ਪਹਿਲਾਂ, ਤੇਰਾ ਕੱਪੜਾ ਲੀੜਾ ਪਹਿਲਾਂ ਵਧੀਆ ਸਮਾ ਕੇ ਦੇਵਾਂਗੇ, ਧੋ ਧਵਾਈ ਹੋਊਗੀ, ਪਰ ਕੱਪੜੇ ਧੋਤੇ ਮਿਲਣਗੇ, ਤੂੰ ਇਹ ਗੱਲ ਨਹੀਂ ਕਰਨੀ ਸੀਗੀ। ਤਾਂ ਸਾਧ ਸੰਗਤ ਜੀ, ਪੰਚਾਇਤ ਨੇ ਇਸ ਗੱਲ ਦਾ ਰਾਜੀ ਬੰਦਾ ਕਰਾਇਆ। ਬਜ਼ੁਰਗ ਹੁਣ ਬਹੁਤ ਵਧੀਆ ਰੋਟੀ ਪ੍ਰਸ਼ਾਦਾ ਛਕਦਾ ਹੈ, ਬੜੀ ਜ਼ਿੰਦਗੀ ਹੈ, ਵਧੀਆ ਜ਼ਿੰਦਗੀ ਬਤੀਤ ਕਰ ਰਿਹਾ। ਬਾਕੀ ਮੈਂ ਸੁਨੇਹਾ ਇਹ ਕਹਿਣਾ ਅੱਜ ਦੇ ਨੌਜਵਾਨਾਂ ਨੂੰ, ਅੱਜ ਦੀਆਂ ਮੇਰੀਆਂ ਧੀਆਂ ਭੈਣਾਂ ਨੂੰ, ਜਿਹੜੀਆਂ ਮੇਰੀਆਂ ਕੁੜੀਆਂ ਵੀ ਕਿਸੇ ਦੀਆਂ ਨੂੰਹਾਂ ਨੇ, ਪਰ ਮੈਂ ਇਹ ਕਹਿਣਾ ਵੀ ਭਾਈ ਆਪਣੇ ਸੱਸ ਸਹੁਰੇ ਦੀ ਤਨੋਂ ਮਨੋਂ ਸੇਵਾ ਕਰੋ, ਸੇਵਾ ਸੰਭਾਲ ਕਰੋ, ਕੱਪੜਾ ਲੀੜਾ ਧੋ, ਤਾਂ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੂਗਾ। ਸੋਡੀ ਔਲਾਦ ਵੀ ਸੋਡਾ ਸੇਵਾ ਕਰੂਗੀ, ਸੋਡਾ ਹਾਲ ਚਾਲ ਪੁੱਛੂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।